ਸੰਗਤ ਜੀ, ਅਸੀਂ ਅਕਾਲ ਪੁਰਖ ਮਹਾਰਾਜ, ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਨਾਲ ਤਾਂ ਕੇਵਲ ਮਨੋਰਥ ਹੀ ਜੋੜ ਕਰਕੇ ਬੈਠੇ ਹੋਏ ਹਾਂ। ਗੁਰੂ ਕੀ ਸਾਧ ਸੰਗਤ ਜੀਓ, ਆਪਣੀ ਇੱਛਾਵਾਂ ਦੇ ਕਰਕੇ ਜੁੜੇ ਹੋਏ ਹਾਂ। ਸੱਚ ਜਾਣੋ, ਅਸੀਂ ਪ੍ਰੇਮ ਦੇ ਕਰਕੇ ਨਹੀਂ ਜੁੜੇ ਹੋਏ। ਅਸੀਂ ਕੇਵਲ ਔਰ ਕੇਵਲ ਮਤਲਬ ਰੱਖਿਆ ਹੈ ਭਾਈ ਆਪਣੇ ਆਪ ਤੱਕ ਦਾ, ਆਪਣੇ ਪਦਾਰਥਾਂ ਤੱਕ ਦਾ। ਤੇ ਕਈ ਤਾਂ ਇਦਾਂ ਦੇ ਹਨ, ਕੇਤੇ ਲੈ ਲੈ ਮੁਕਰ ਪਾਹੇ, ਭਾਈ ਲੈ ਲੈ ਕਰਕੇ ਫਿਰ ਭਾਈ ਅੱਗੋਂ ਦੀ ਮੁੱਕਰ ਜਾਂਦੇ ਹਨ, ਫਿਰ ਹੋਰ ਮੰਗਦੇ ਹਨ, ਸ਼ੁਕਰਾਨਾ ਵੀ ਨਹੀਂ ਕਰਦੇ। ਜੋ ਪਦਾਰਥ ਹਨ ਗੁਰੂ ਕੀ ਸਾਧ ਸੰਗਤ ਜੀ, ਉਹ ਇਸ ਦਰ ਤੇ ਤਾਂ ਚਲੋ ਮੰਗਣੇ ਸਹੀ ਹਨ, ਪਰ ਇਹ ਵੀ ਜਾਣ ਲੈਣਾ ਚਾਹੀਦਾ ਹੈ ਸੁਪਨੇ ਜਿਉ ਸੰਸਾਰ। ਇਸ ਕਰਕੇ ਨਾਲੇ ਸੁਪਨੇ ਜਿਉ ਸੰਸਾਰ, ਸੰਸਾਰ ਵੀ ਗੁਰੂ ਕੀ ਸਾਧ ਸੰਗਤ ਜੀ ਸੁਪਨੇ ਵਰਗਾ ਹੈ। ਇਹਦੀ ਅਸਲੀਅਤ ਜੋ ਹੈ ਗੁਰੂ ਦੀ ਸ਼ਰਨ ਵਿੱਚ ਜਾਣ ਕਰਕੇ ਹੀ ਪਤਾ ਲੱਗਦੀ ਹੈ। ਪਰ ਫਿਰ ਜਦੋਂ ਕਿਸੇ ਨੇ ਸਮਝ ਲਿਆ ਕਿ ਸੁਪਨੇ ਜਿਉ ਸੰਸਾਰ ਹੈ, ਫਿਰ ਸੁਪਨੇ ਜਿਉ ਸੰਸਾਰ ਵਾਲੀਆਂ ਭਾਈ ਜੋ ਵਸਤੂਆਂ ਹਨ, ਪਦਾਰਥ ਹਨ, ਜਿਵੇਂ ਆਪਾਂ ਅੱਜ ਕੱਲ੍ਹ ਮੰਗੀ ਫਿਰਦੇ ਹਾਂ ਭਾਈ ਵੀ ਹੋ ਜਾਵੇ, ਪੈਸਾ ਮਿਲ ਜਾਵੇ, ਇਹ ਕੇਵਲ ਔਰ ਕੇਵਲ ਭਾਈ ਅਸੀਂ ਮਤਲਬੀ ਹੋ ਰਹੇ ਹਾਂ ਗੁਰੂ ਦੇ ਪਾਸੇ ਲੱਗ ਕਰਕੇ। ਸੋਚ ਕੇ ਵੇਖੋ, ਜੇ ਤੁਹਾਡੇ ਨਾਲ ਕੋਈ ਮਤਲਬੀ ਰਿਸ਼ਤਾ ਰੱਖੇ ਤੇ ਤੁਹਾਨੂੰ ਪਿੱਠ ਮੋੜ ਕਰਕੇ ਕਿਵੇਂ ਲੱਗੂਗਾ ਕਿ ਭਾਈ ਮੇਰਾ ਤਾਂ ਯੂਜ਼ ਕੀਤਾ ਹੈ, ਮੇਰੀ ਤਾਂ ਕੇਵਲ ਇਹਨੇ ਦੁਰਵਰਤੋਂ ਕੀਤੀ ਹੈ। ਫਿਰ ਇਹ ਸਿੱਧਾ ਹੀ ਸਿੱਧਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨਾਲ, ਪਰਮੇਸ਼ਰ ਨਾਲ ਭਾਈ ਧੋਖਾਧੜੀ ਹੋ ਗਈ ਕਿ ਭਾਈ ਪਰਮੇਸ਼ਰ ਦੀ ਪ੍ਰੇਮ ਦੀ ਗਲੀ ਦੇ ਵਿੱਚ ਜਾ ਕਰਕੇ ਭਾਈ ਪ੍ਰੇਮ ਦਿਖਾ ਕਰਕੇ ਵਸਤੂਆਂ ਲੈ ਕਰਕੇ ਵਾਪਸ ਮੁੜ ਗਏ, ਪ੍ਰੇਮ ਭਜਨ ਬੰਦਗੀ ਫਿਰ ਵੀ ਨਹੀਂ।